ਦੋਸਤੋ, ਆਹ ਵੀਡੀਓ ਇੱਕ ਮੇਰੇ ਸਾਹਮਣੇ ਆਈ ਹੋਲੀ ਦੀ ਕਿ ਤਿੰਨ ਜਣੇ ਜਾ ਰਹੇ, ਇੱਕ ਮੁੰਡਾ ਨਾਲ ਉਹਦੇ ਮਗਰ ਪਤਾ ਨਹੀਂ ਉਹਦੀ ਘਰ ਦੀ ਹੈ ਕਿ ਉਹਦੀ ਭੈਣ ਆ, ਤੇ ਮਗਰ ਉਹਦੀ ਮਾਂ। ਤੇ ਰਾਹ ਵਿੱਚ ਮੁੰਡਿਆਂ ਨੇ ਉਹਨਾਂ ਨੂੰ ਘੇਰ ਕੇ ਰੰਗ ਉਹਨਾਂ ਤੇ ਪਾਇਆ। ਉਹ ਵਿਚਾਰੇ ਤਰਲੇ ਕੱਢਦੇ ਰਹੇ ਪਹਿਲਾਂ ਵੀ ਨਾ, ਤੇ ਆ ਦੇਖੋ ਮੁੰਡੇ ਦੇ ਮੂੰਹ ਤੇ ਰੰਗ ਮਲਤਾ ਤੇ ਕੁੜੀ ਆਪਣਾ ਮੂੰਹ ਬਚਾ ਰਹੀ ਹੈ ਕਿ ਕਿਤੇ ਇਹ ਮੇਰੇ ਨਾ ਮੂੰਹ ਤੇ ਮਲ ਦੇਣ, ਪਰ ਉਹਦੇ ਮੂੰਹ ਤੇ ਰੰਗ ਤੇ ਨਹੀਂ ਪਾਇਆ, ਪਰ ਉਹਦੇ ਉੱਤੇ ਪਾਣੀ ਉਹਨਾਂ ਨੇ ਜ਼ਰੂਰ ਪਾਇਆ ਰੰਗ ਵਾਲਾ। ਤੇ ਆਹ ਵੇਖੋ, ਦੋਵਾਂ ਮਾਂ ਮਾਵਾਂ ਧੀਆਂ ਦੇ ਉੱਤੇ ਰੰਗ ਪਾ ਰਹੇ ਆ। ਫਿਰ ਅੱਗੋਂ ਕਹਿ ਰਹੇ ਕਿ ਤੁਸੀਂ ਬਾਜ਼ਾਰ 'ਚ ਆਏ ਜੇ, ਤੁਹਾਡੇ ਰੰਗ ਪੈਣਾ ਪੈਣਾ, ਤੁਸੀਂ ਇੱਧਰ ਆਏ ਕੀ ਲੈਣ ਜੀ? ਹੁਣ ਜਿਹਨੇ ਬਾਜ਼ਾਰ ਥਾਣੀ ਜਾਣਾ ਤਾਂ ਉਹ ਜਹਾਜ਼ ਥਾਣੀ ਚੱਲ ਜੇ। ਫਿਰ ਇਹ ਕਹਿੰਦੇ ਆ ਕਿ ਰਾਮ ਰਾਜ ਚਾਹੀਦਾ, ਆਹ ਰਾਮ ਰਾਜ ਵੇਖ ਲਓ। ਫਿਰ ਨਾਅਰੇ ਲਾ ਰਹੇ ਆ ਜੈ ਸ਼੍ਰੀ ਰਾਮ ਦੇ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ ਦੇ ਨਾਅਰੇ ਲਾ ਰਹੇ ਆ। ਕਿ ਕੀ ਸ਼੍ਰੀ ਰਾਮ ਜੀ ਨੂੰ ਕੀ ਸੋਭਾ ਦੇਣਾ ਚਾਹੁੰਦੇ ਆ ਕਿ ਤੇਰੇ ਰਾਜ 'ਚ ਅਸੀਂ ਆਹ ਕੁਝ ਕਰਾਂਗੇ। ਆਹ ਵੇਖੋ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ ਦੇ ਨਾਅਰੇ ਲਾ ਰਹੇ ਆ। ਤੇ ਉਹ ਵੀ ਪਤਾ ਨਹੀਂ ਹੁਣ ਅੱਗੇ ਕੌਣ ਹਿੰਦੂ ਆ ਜਾਂ ਕਿਹੜੇ ਆ। ਤੇ ਆਹ ਵੇਖੋ ਮਗਰ ਜਾ ਰਹੇ ਤੇ ਮਗਰੋਂ ਵੀ ਆ ਉਹਨਾਂ ਦੇ ਗੁਬਾਰੇ ਮਾਰ ਰਹੇ ਆ। ਇਹ ਸਾਡੇ ਭਾਰਤ ਦਾ ਹਾਲ ਹੋ ਗਿਆ। ਤੇ ਦੱਸੋ ਇਹ ਕੀ ਇਹ ਇਸ ਪੰ- ਇਹ ਇਸ ਭਾਰਤ ਦਾ ਕੀ ਬਣੂਗਾ? ਹਾਲੇ ਕਿ ਕਹਿੰਦੇ ਕਿ ਰਾਮ ਰਾਜ ਲਿਆਉਣਾ, ਤੇ ਰਾਮ ਰਾਜ ਆਉਣ ਤੋਂ ਪਹਿਲਾਂ ਹੀ ਆਹ ਹਾਲ ਹੈ, ਤੇ ਜਦੋਂ ਇਹਨਾਂ ਰਾਮ ਰਾਜ ਲਿਆਂਦਾ ਫਿਰ ਇਹਨਾਂ ਨੂੰ ਕੀ ਹੋਊਗਾ? ਇਹਨਾਂ ਤੇ ਕੋਈ ਕਾਰਵਾਈ, ਕੋਈ ਲੈਣਾ ਕੋਈ ਦੇਣਾ। ਸ਼ਰੇਆਮ ਇਹ ਮੁੰਡੇ ਜਿਹੜੇ ਆ ਨਾ ਗੁੰਡਾਗਰਦੀ ਕਰ ਰਹੇ। ਆਪਣੇ ਵਿਚਾਰ ਦਿਓ ਵੀ ਇਹਦਾ ਇਹ ਸਹੀ ਹੋ ਰਿਹਾ? ਜੋ ਇਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ ਇਹ ਕੁਝ ਹੋਵੇ ਤੇ ਇਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਵੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਕਰ ਰਹੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।